ਫਟਾਫਟ ਮੈਂ ਕੰਮ ਨਿਬੇੜ ਲਿਆ ਸਾਰਾ। ਅੱਜ ਤਾਂ ਸਦੀ ਨਿਬੜ।
ਕੁੜੇ ਕੀ ਕਰੀ ਜਾਂਦੀ ਆ? ਮੈਂ ਤਾਂ ਹਾਂ ਗਰਮੀ ਬਾਹਲੀ ਹੋਈ ਪਈ ਆ ਹਨਾ।
ਗਰਮੀ ਬਹੁਤ ਆ ਮੰਮੀ। ਹੋਰ ਤੇ ਉਹ ਮੈਂ ਕਿਹਾ ਚੱਲ ਫਟਾਫਟ ਕੰਮ ਨਿਬੇੜ ਲੈਣੀ ਆ।
ਹਾਂ, ਕਿਉਂ?
ਲੈ, ਤੁਹਾਡੇ ਦਿਮਾਗ 'ਚੋਂ ਨਿਕਲ ਗਈ ਮੰਮੀ।
ਹਾਂ,
ਤੁਹਾਡੀ ਸੁਰਤ ਨੂੰ ਕੀ ਹੋਇਆ ਪਿਆ? ਤੁਹਾਨੂੰ ਪਤਾ ਨਹੀਂ ਅੱਜ ਕੀ ਆ?
ਕੀ ਹੋ ਗਿਆ? ਕੀ ਆ?
ਅੱਜ ਗੁੱਡੀ ਨਹੀਂ ਫੂਕਣੀ, ਆਪਣੇ ਘਰੇ ਪ੍ਰੋਗਰਾਮ ਆ ਸਾਰਾ।
ਨਹੀਂ ਅੱਛਾ, ਵਾਹ ਖਰੂ, ਨਹੀਂ ਮੈਂ ਤਾਂ ਭੁੱਲ ਹੀ ਗਈ।
ਤੇ ਹੋਰ
ਹਾਂ, ਅੱਜ ਆਪਣੇ ਰਾਤ ਫੋਨ ਕੀਤੇ ਸੀ। ਨਹੀਂ ਮੈਂ ਮਰ ਜਾ, ਮੈਂ ਤਾਂ ਉਹੀ ਨਹੀਂ ਯਾਦ।
ਮੈਂ ਤਾਂ ਤਾਂ ਹੀ ਫਟਾਫਟ ਕੰਮ ਨਿਬੇੜ ਲਿਆ, ਮੈਂ ਕਿਹਾ ਮੰਮੀ ਨੂੰ ਚੱਲ ਯਾਦ ਹੋਊਗਾ।
ਚੱਲ ਚੰਗਾ ਹੋ ਗਿਆ ਤੂੰ ਕੰਮ ਨਿਬੇੜ ਲਿਆ, ਚੰਗਾ ਹੋ ਗਿਆ। ਤੇ ਲਿਆ ਮੈਂ ਵੀ ਆਪਦੇ ਸ਼ਰੀਕੇ ਕਬੀਲੇ ਨੂੰ, ਦਰਾਣੇ ਜਠਾਣੇ ਨੂੰ ਛੱਡ।
ਹੋਰ ਸਾਰਿਆਂ ਨੂੰ ਤੁਸੀਂ ਕਹਿ ਦਿਓ ਤੇ ਫਟਾਫਟ ਤਿਆਰੀਆਂ ਕਰ ਗਏ ਆਪਾਂ।
ਹਾਂ, ਮੈਂ ਕਹਿੰਦੀ ਆ ਵੀ ਹੁਣ ਆ ਜਾਓ, ਸਾਡਾ ਤਾਂ ਕੰਮ ਨਿਬੜ ਗਿਆ, ਗੁੜ ਗੁੜ ਘੋਲੋ ਆ ਕੇ ਤੇ ਕਰ ਗਏ।
ਤੇ ਹੋਰ ਵੀ ਇੰਨੀ ਗਰਮੀ ਆ, ਮੀਂਹ ਪੈ ਜੇ ਪਰਮਾਤਮਾ ਵੱਲੋਂ।
ਹਾਂ, ਇੰਨੀ ਗਰਮੀ ਚੱਲ ਕੀ ਆ, ਮਹਾਰਾਜ ਹਾਂ ਇੰਦਰ ਦੇਵਤਾ ਵਰਖਾ ਦੀ ਬਰਸਾਤ ਕਰ ਦੇਵੇ।
ਹਾਂ, ਤੇ ਨਾ ਆਏ ਆ ਮੰਮੀ, ਹੁਣ ਵੀ ਜਿਵੇਂ ਪੁਰਾਣੇ ਬੱਚੇ ਜਿਹੜੇ ਆਪਣੇ ਬੱਚੇ ਉਹਨਾਂ ਨੇ ਦੇਖਿਆ ਨੀ ਗਾ ਨਾ, ਵੀ ਉਹ ਚੱਲ ਦੇਖਣਗੇ ਵੀ ਪੁਰਾਣੇ ਜ਼ਮਾਨੇ 'ਚ ਕਿਵੇਂ ਗੁੱਡੀ ਫੂਕਦੇ ਸੀਗੇ।
ਦੇਖਿਆ ਨੀ ਕਿਵੇਂ ਗੁੱਡੀ ਫੂਕਦੇ ਸੀ, ਕਿਵੇਂ ਬੁੜੀਆਂ ਜਾਂਦੀਆਂ ਸੀ ਫਿਰ ਉੱਥੇ ਵੀ ਜਾ ਕੇ ਜੰਡਾਂ ਥੱਲੇ ਜਾਂ ਹਾਂ ਟੋਭਿਆਂ ਤੇ ਜਾ ਕੇ ਬੁੜੀਆਂ ਫੂਕਦੀਆਂ ਸੀ।
ਹਾਂ, ਕੀ ਕੁਛ ਕਰਦੇ, ਸਹੀ ਗੱਲ ਆ। ਹਾਂ ਹਾਂ ਹਾਂ, ਤੇ ਅੱਜ ਸਾਰਾ ਸੀਨ ਆਪਾਂ ਸਾਰਿਆਂ ਨੂੰ ਦਿਖਾਵਾਂਗੇ।
ਅੱਜ ਸਾਰਿਆਂ ਨੂੰ ਦਿਖਾਉਣਾ ਅੱਜ ਆਪਾਂ ਵੀ ਕਿਵੇਂ ਗੁੱਡੀ ਫੂਕਦੇ ਆ। ਤੇ ਚੱਲ ਅੱਜ ਮੈਂ ਕਹਿੰਦੀ ਆ, ਮੈਂ ਸ਼ਰੀਕਾ ਕਬੀਲਾ ਆਪਾਂ ਆਪਦਾ ਦਰਾਣਾ ਜਠਾਣਾ ਮੈਂ ਇਕੱਠਾ ਕਰਦੀ ਆ ਜਾ ਕੇ।
ਮੈਂ ਤਾਂ ਆਪ ਅੱਜ ਪਹਿਲੀ ਵਾਰ ਦੇਖਣਾ ਮੰਮੀ। ਫਟਾਫਟ ਕੰਮ ਨਿਬੇੜੀਏ ਤੇ ਚੱਲ ਗਏ ਆਪਾਂ। ਹਾਂ ਹਾਂ, ਚਲੋ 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 ਮੰਮੀ।
ਆ ਜਾਓ ਕਹਿਣਾ ਦਵਾ ਦਵਾ, ਤੂੰ ਵੀ ਉੱਥੇ ਆ ਜਾ ਦਰਵਾਜ਼ੇ 'ਚ। ਆ ਜਾ ਜਸਮੀਤ, ਅੱਜ ਦਿਖਾਈ ਗਏ ਆਪਾਂ ਗੁੱਡੀ ਫੂਕਦੇ, ਨਾਲੇ ਇੱਧਰ ਚੱਲ ਗੁੜ ਵਾਲੇ ਗੁਲਗੁਲੇ ਲਿਆ ਇੱਧਰ। ਦੇਖੋ ਭੈਣੇ, ਆ ਗਿਆ ਸਾਡਾ ਅੱਜ ਸ਼ਰੀਕਾ ਕਬੀਲਾ ਸਾਰਾ, ਤੇ ਸਾਰੇ ਅੱਜ ਸਾਡੀਆਂ ਭੈਣਾਂ ਪਕਾਉਣਗੀਆਂ ਗੁਲਗੁਲੇ ਮੱਠੀਆਂ ਲਿਆ। ਤੇ ਇੱਧਰ ਗੁੱਡੀ ਦੀ ਤਿਆਰੀ ਹੋਈ ਜਾਂਦੀ ਸਾਡੀ, ਵੇਖੋ ਲਾਲ ਲਾਲ ਕੱਪੜੇ, ਹਰੇ ਹਰੇ ਸਾਰੇ, ਇਹ ਗੁੱਡੀ ਆਵੇ ਸਾਡੀ ਭੈਣ ਤਿਆਰ ਕਰੀ ਜਾਂਦੀ ਆ। ਤੇ ਹੁਣ ਇਹ ਤੋਂ ਬਾਅਦ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ, ਜਦੋਂ ਸਾਰਿਆਂ ਨੇ ਫੂਕਣ ਜਾਣਾ ਹੋਇਆ ਗੁੱਡੀ ਨੂੰ, ਉਦੋਂ ਅਸੀਂ ਤੁਹਾਨੂੰ ਇਹ ਦਿਖਾਵਾਂਗੇ। ਅੱਜ ਰੌਣਕਾਂ ਲੱਗੀਆਂ, ਅਰਦਾਸਾਂ ਵੀ ਕਰਾਂਗੇ ਗੁਰੂ ਸਾਹਿਬ ਅੱਗੇ ਵੀ ਆਪਣੀ ਅਰਦਾਸ ਸੁਣ ਲੈਣ, ਕਿਉਂਕਿ ਸਾਰਾ ਪੰਜਾਬ ਹੀ ਤਰਾਸ ਤਰਾਸ ਕਰੀ ਜਾਂਦਾ ਪਾਣੀ ਨੂੰ। ਤੇ ਇਹ ਬੇਨਤੀਆਂ ਕਰਕੇ ਆਪਾਂ ਘਰੋਂ ਆ ਜਿਹੜਾ ਇਹ ਪਹਿਲਾਂ ਵਾਲਾ ਰੀਤੀ ਰਿਵਾਜ ਆ, ਉਹ ਅੱਜ ਆਪਾਂ ਕਰਕੇ ਦੇਖ।
ਇੱਧਰ ਦੇਖੋ ਜੀ ਸਾਡੀ ਗੁੱਡੀ, ਇਹ ਸਾਡੀ ਗੁੱਡੀ ਹੈ।
ਗੁੱਡੀ ਮਰ ਗਈ ਰਾਤ ਨੂੰ ਸਰਹਾਣੇ ਤੜਕੇ ਰਾਤ ਨੂੰ, ਜੇ ਗੁੱਡੀਏ ਤੂੰ ਮਰਨਾ ਸੀ ਜੇ ਗੁੱਡੀਏ ਤੂੰ ਮਰਨਾ ਸੀ, ਤੂੰ ਮਰਨਾ ਸੀ, ਤੂੰ ਕਰਨਾ ਸੀ, ਜੇ ਗੁੱਡੀਏ ਤੂੰ ਮਰਨਾ ਡਲੀਆ।
ਹਾਏ ਹਾਏ ਨੀ ਗੁੱਡ ਗਏ, ਨੀ ਗੁੱਡ ਗਏ, ਕਿੱਥੇ ਜਾ ਕੇ ਬਹਿ ਗਈ ਨੀ ਗੁੱਡ ਗਏ। ਹਾਏ ਹੁਣ ਤੂੰ ਉੱਠ ਗਈ, ਜਾ ਕੇ ਮੀਂਹ ਤਾਂ ਪਵਾ ਦੀ ਨੀ ਗੁੱਡ ਗਏ। ਮੁੜ ਕੇ ਆਉਣ ਨੀ ਹੋਣਾ ਨੀ ਗੁੱਡ ਗਏ। ਹਾਏ
ਮੈਂ ਛੱਡ ਗਈ ਨੀ, ਮੈਂ ਮੱਚ ਗਈ ਗੁੱਡ ਗਏ।
ਲਿਫਾਫੇ ਲਾ ਥੱਲੇ। ਹਾਏ ਜਾ ਤੇ ਇਧਰੋਂ ਜੇ ਮਾੜਾ ਜਿਹਾ। ਜੇ ਗੁੱਡੀਏ ਤੂੰ ਮਰਨਾ ਸੀ, ਦਲੀਆ ਕਾਸ ਤੋਂ ਧਰਨਾ ਸੀ। ਜੇ ਗੁੱਡੀਏ ਤੂੰ ਮਰਨਾ ਸੀ, ਦਲੀਆ ਕਾਸ ਤੋਂ ਧਰਨਾ ਸੀ।
ਮੈਂ ਕਹਿੰਦਾ
ਸਕੂਲ ਵਾਲਿਆਂ ਮੇਰੇ ਕੋਲੇ ਆਵੇ।
ਅਰੇ ਹੋਰ ਪਾ ਦੇ।